ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ ਪੈਦਾ ਹੋਈ ਤਬਾਹੀ ਤੋਂ ਬਾਅਦ ਪੀੜਤਾਂ ਦੀ ਸਹਾਇਤਾ ਲਈ ਵੱਖ-ਵੱਖ ਧਿਰਾਂ ਵੱਲੋਂ ਮਦਦ ਦਾ ਸਿਲਸਿਲਾ ਜਾਰੀ ਹੈ। ਇਸੇ ਕੜੀ ਵਿੱਚ ਰਾਜਸਥਾਨ ਤੋਂ ਮੁਸਲਿਮ ਭਾਈਚਾਰੇ ਦੇ ਲੋਕ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਪੁੱਜੇ, ਜਿੱਥੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਕੀਤੀ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਨੁਮਾਇੰਦਿਆਂ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ 15 ਲੱਖ ਰੁਪਏ ਦੀ ਰਾਸ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤੀ ਗਈ। ਮੁਸਲਿਮ ਭਾਈਚਾਰੇ ਦੇ ਪ੍ਰਤੀਨਿਧੀਆਂ ਨੇ ਆਖਿਆ ਕਿ ਹੜ੍ਹਾਂ ਕਾਰਨ ਲੋਕਾਂ ਦੀ ਘਰ, ਫਸਲਾਂ, ਰੋਜ਼ਗਾਰ ਤਬਾਹ ਹੋ ਗਏ ਹਨ। ਕਈ ਪਰਿਵਾਰ ਨੂੰ ਆਪਣਾ ਜੀਵਨ ਮੁੜ ਸੁਧਾਰਨ ਕਰਨ ਲਈ ਬਹੁਤ ਹੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਉਹਨਾਂ ਨੇ ਆਖਿਆ ਕਿ ਇਹ ਰਕਮ ਖਾਸ ਤੌਰ ਤੇ ਸਮਾਜ ਦੇ ਲੋਕਾਂ ਵੱਲੋਂ ਇਕੱਠੀ ਕੀਤੀ ਗਈ, ਜੋ ਕਿ ਸਿੱਧੇ ਤੌਰ ਤੇ ਪ੍ਰਭਾਵਿਤ ਪਰਿਵਾਰਾਂ ਤੱਕ ਪਹੁੰਚ ਸਕੇ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੁਸਲਿਮ ਭਾਈਚਾਰੇ ਦਾ ਧੰਨਵਾਦ ਵੀ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਇਨਸਾਨੀਅਤ ਦੇ ਨਾਤੇ ਸਮਾਜ ਦੇ ਵੱਖ-ਵੱਖ ਧਿਰਾਂ ਵੱਲੋਂ ਮਿਲੀ ਸਹਾਇਤਾ ਲਈ ਹੜ੍ਹ ਪੀੜਤਾਂ ਦੇ ਪਰਿਵਾਰਾਂ ਨੂੰ ਹੌਸਲਾ ਪੈਦਾ ਕਰ ਰਹੀ ਹੈ। ਧਾਮੀ ਨੇ ਭਰੋਸਾ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਾਇਤਾ ਰਾਸ਼ੀ ਨੂੰ ਬਿਨਾਂ ਕਿਸੇ ਦੇਰੀ ਤੋਂ ਸਿੱਧੇ ਤੌਰ ਤੇ ਹੜ੍ਹ ਪੀੜਤਾਂ ਲਈ ਪਹੁੰਚਾਵੇਗੀ। ਉਹ ਗੱਲਬਾਤ ਕਰਦਿਆਂ ਹੋਇਆਂ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਹੋਰ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਬਹੁਤ ਸਾਰਾ ਹਿੰਦੂ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰੇ ਜਾਣੇ ਅੱਜ ਪੰਜਾਬ ਲਈ ਇਕੱਤਰ ਹੋਏ ਨੇ। ਕਿਵੇਂ ਦੇਖ ਰਹੇ ਹੋ ਤੁਸੀਂ ਇਸ ਨੂੰ?
ਮੈਂ ਜਦੋਂ ਅਸੀਂ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਕੀਤਾ ਸੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ, ਉਹਦੇ ਵਿੱਚ ਮੈਂ ਦੇਖ ਰਿਹਾ ਅੱਜ ਅਸੀਂ ਤਕਰੀਬਨ 26 ਸਟੇਟ ਕਵਰ ਕਰਨੇ ਆ।
ਜੀ। ਠੀਕ ਹੈ ਜੀ।
ਜਿੰਨਾ ਵੱਡਾ ਯੋਗਦਾਨ ਉੱਥੇ ਦਾ ਹਿੰਦੂ ਸਮਾਜ ਤੇ ਦੂਸਰੇ ਸਮਾਜ, ਸਿੱਖ ਦਾ, ਕਿਉਂਕਿ ਸਿੱਖਾਂ ਦੇ ਤਾਂ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਆ, ਉਹ ਸਾਰੇ ਜਿਹੜਾ ਸਾਡਾ ਸੀਗਾ ਇੱਕ ਲਿੰਕ ਵੀ ਭਾਈਚਾਰਕ ਤੌਰ ਦੇ ਉੱਤੇ ਉਸ ਸਤਿਗੁਰਾਂ ਦੀ ਸ਼ਹਾਦਤ 'ਚ ਸਾਰੇ ਜਿਹੜੇ ਆ ਉਹ ਸ਼ਮੂਲੀਅਤ ਕਰਨ ਤੇ ਕਰ ਰਹੇ ਆ। ਤੇ ਆ ਕੱਲ੍ਹ ਪਰਸੋਂ ਵੀ ਮੈਂ ਆਇਆ, ਉਦਣ ਮੈਨੂੰ ਭਾਈਚਾਰਾ ਮੁਸਲਮਾਨ, ਮੁਸਲਿਮ ਭਾਈਚਾਰਾ ਮੈਨੂੰ ਮਿਲਿਆ ਸੀ। ਅੱਜ ਵੀ ਸਾਡੇ ਕੋਲ ਸੱਜਣ ਖੜ੍ਹੇ ਆ। ਮੈਂ ਸਮਝਦਾ ਇਹ ਵੱਡੀ ਗੱਲ ਹੁੰਦੀ ਆ ਦੂਸਰੇ ਦੇ ਨਾਲ ਜਾ ਕੇ ਖੜ੍ਹਾ ਹੋਣਾ।
ਬਿਲਕੁਲ।
ਤੇ ਹਿੰਦੂ ਭਾਈਚਾਰਾ ਵੀ ਬਹੁਤ ਸਾਰੀਆਂ ਸਹਾਇਤਾ ਵੀ ਦੇ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੀ ਬਹੁਤ ਵੱਡਾ ਆਪਣਾ ਯੋਗਦਾਨ ਪਾ ਰਿਹਾ। ਸੋ ਇਹਨਾਂ ਦਾ ਵੀ ਧੰਨਵਾਦ ਕਰਦਾ। ਇਹ ਗੁਰਾਂ ਸਤਿਗੁਰੂ ਜੀ ਨੇ ਤਾਂ ਸਿੱਖ ਨੂੰ ਆਦੇਸ਼ ਇਹ ਕੀਤਾ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਸਮਝਦਾ ਸਰਕਾਰਾਂ ਬੌਨੀਆਂ ਹੋ ਗਈਆਂ, ਲੋਕ ਜਿਹੜੇ ਸੀ ਉਹ ਆਪ ਮੁਹਾਰਾ ਇਸ ਦੁੱਖ ਨੂੰ ਆਪਣਾ ਦੁੱਖ ਮਹਿਸੂਸ ਕਰਕੇ, ਅੱਜ ਮੈਂ ਰਮਦਾਸ ਜਾ ਕੇ ਆਇਆ ਬੜੇ ਵੱਡੇ ਪੱਧਰ ਦੇ ਉੱਤੇ। ਅੱਜ ਵੀ ਉੱਥੇ ਜੋੜ ਮੇਲੇ ਦੇ ਵਿੱਚ, ਕਿਉਂਕਿ 8, 9, 10, 11 ਦਾ ਜੋੜ ਮੇਲਾ ਸੀ, ਕਿੱਡੀ ਵੱਡੀ ਆਸਥਾ ਆ ਲੋਕਾਂ ਨੂੰ, ਪਾਣੀ ਦੇ ਬਾਵਜੂਦ ਵੀ ਲੱਖਾਂ ਲੋਕ ਜਿਹੜੇ ਉੱਥੇ ਨਤਮਸਤਕ ਹੋ ਰਹੇ। ਇਹੋ ਹੀ ਸਤਿਗੁਰੂ ਜੀ ਦਾ ਸਾਨੂੰ
ਬਹੁਤ ਬਹੁਤ ਧੰਨਵਾਦ।
क्या नाम है आपका?
शाहनवाज शाही, मुफ्ती शाहनवाज शाही।
आज पंजाब पहुंचे हो, क्या बात हुई है, हड़ आए हो, क्या कुछ कहना चाहेंगे?
हम यहाँ पर राजस्थान से, फतेहपुर सीकर ज़िले से आए हैं और हमारे ज़िम्मेदार साथी है, ये एक जमीयतुल कुरैश है, ये हमारा एक तंजीम है यूनिटी, उसके ज़रिए से हम यहाँ पर जो पंजाब के अंदर जो परेशानी आई है उसकी मदद के लिए यहाँ पर आए हैं कि गोल्डन टेम्पल है, यहाँ पर इतना बड़ा काम होता है, यहाँ के ज़रिए से हमारी जो है इमदाद सही जगह पर पहुँच सके, इसलिए हम यहाँ पर आए हैं। और हमें बताया गया है कि आप दें और आपकी जो भी आप सामग्री लेकर के आएंगे उसको सही जगह पर पहुँचाया जाएगा।
क्या मदद क्या की गई आपकी तरफ से?
मदद अभी करेंगे, जैसा भी मशवरा होगा। तो बाकी हमने खूब अच्छे से जमा किया है, हर एक मुसलमान ने खूब जज्बे से इसको जमा किया है। तो जैसा भी होगा हम उसको यहाँ पर दें या घर घर जा कर के वहाँ पर भी दें, जैसा भी। और ये क्योंकि इन्होंने हर मुश्किल वक्त के अंदर कोई मज़हब नहीं देखा है, लोगों का बढ़कर के साथ दिया है। तो आज अल्लाह ने आपको ये वक्त दिखाया है, ये हो सकता है ये देखने के लिए कि कौन आपके साथ खड़ा है, कौन आपके साथ नहीं खड़ा है। तो अल्हम्दुलिल्लाह हम राशन नहीं है, हम कैश की शक्ल में देने के लिए आए हैं। जो भी होगा अभी हम मशवरा करेंगे, वो इधर देंगे जैसे भी होगा।